ਹਾਂਜੀ ਲੋਬੀ ਪੰਜਾਬੀਓ ਕੁੜੀ ਤਾਂ ਉਹ ਕਹਿ ਗਈ ਕਿ ਸਾਡੀਆਂ ਗਲਤ ਫਹਿਮੀਆਂ ਸੀ ਭਾਈ ਤੇ ਸਾਡੀਆਂ ਵੀਡੀਓ ਬੂਡੀਓ ਜਿਹੜੀਆਂ ਐਕਟਰ ਉਹ ਬੂਆਂ ਵਗੈਰਾ ਜੋ ਡਰਮਪਟਰਮ ਸਭ ਚੱਲਿਆ ਉਹ ਭਾਈ ਤੁਸੀਂ ਸਾਫ਼ ਕਰ ਦਿਓ ਮਿਟਾ ਦਿਓ ਢਾ ਦਿਓ ਡਿਲੀਟ ਕਰ ਦਿਓ ਤੇ ਸਾਡੀ ਸੁਲਾ ਹੋ ਗਈ ਧੰਕਰਾਤਮਾ ਨਵਾਂ ਮੁੱਦਾ ਲੱਭਾਂਗੇ ਪੰਜਾਬ ਵਾਲੇ ਲੋਕਾਂ ਨੂੰ ਮੁੱਦੇ ਚਾਹੀਦੇ ਆ ਇਹੇ ਜਿਹੇ ਮੁੱਦੇ ਹੋ ਗਏ ਖਾਸ ਤੌਰ ਤੇ ਹੁਣ ਕੋਈ ਨਵਾਂ ਮੁੱਦਾ ਲੱਭੋ ਪੰਜਾਬ ਦੇ ਲੋਕਾਂ ਨੂੰ ਵੀ ਸਵਾਦ ਨਹੀਂ ਆਉਂਦਾ ਮੁੱਦਿਆਂ ਮੈਂ ਰਹਿਣਾ ਬਿਨਾ ਜਿਹੜੇ ਆ ਪੇਜਾਂ ਪੂਜਾਂ ਵਾਲੇ ਆ ਇਹਨਾਂ ਨੇ ਆਪਣੇ ਪੇਜ 'ਚ ਲਾਉਣੇ ਆ ਵਿਊ ਲੈਣੇ ਆ ਉਹਨਾਂ ਦਾ ਵੀ ਕੰਮ ਰੁਕ ਜੇ ਗਿਆ ਯਾਰ ਅਜੇ ਚੈਨਲ ਵਾਲੇ ਭੱਜੇ ਫਿਰਦੇ ਸੀਗੇ ਮਗਰ ਮੁਰੇ ਇਹ ਵੀ ਵਿਚਾਰੇ ਹੁਣ ਨਰਾਸ਼ ਹੋਣਗੇ ਵੀ ਯਾਰ ਦੋ ਚਾਰ ਦਿਨ ਹਲੇ ਮੁੱਦਾ ਹੋਰ ਚੱਲਣਾ ਸੀਗਾ ਤੇ ਅਸੀਂ ਤਾਂ ਯਾਰ ਰੋਗ ਗਿਆ ਕੰਮ ਇਹ ਤਾਂ ਸੋ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਸਾਡੀ ਮਾਨਸਿਕਤਾ ਸਾਡੀ ਸੋਚ ਸਾਡਾ ਪੱਦਰ ਕਿੱਥੇ ਆ ਕੇ ਖੜ ਗਿਆ ਯਾਰ ਅਸੀਂ ਕਦੇ ਕੋਲੜ ਪੀਜੇ ਵਾਲੇ ਆ ਜਾਂਦੇ ਆ ਕਦੇ ਆ ਬੀਬੀ ਆ ਗਈ ਟਰੈਕਟਰ ਵਾਲੀ ਆ ਗਈ ਫਿਰ ਕੋਈ ਹੋਰ ਆ ਜਾਣਾ ਫਿਰ ਉਹਦੇ ਮਗਰ ਹੋ ਜੋ ਭਾਵ ਖੋ ਕੇ ਮਿੰਟ ਲਾਉਣੇ ਆ ਮੈਂ ਕੱਲ ਹੀ ਕਹਿਦਾ ਸੀ ਜੇ ਗੱਲ ਕੱਲ ਮੈਂ ਬੋਲਿਆ ਸੀ ਤੇ ਚੈਨਲ ਦੇ ਉੱਤੇ ਕਿ ਭਾਈ ਇਹ ਮਸਲੇ ਦਾ ਜਾਂਚ ਦਾ ਵਿਸ਼ਾ ਹੈ ਪੜਤਾਲ ਦਾ ਵਿਸ਼ਾ ਹੈ ਮਸਲਾ ਪਰ ਨਹੀਂ ਤੂੰ ਕੁੜੀ ਦੇ ਉਲਟਾ ਤੂੰ ਫਲਾਨਾ ਤੂੰ ਟਮਕਾਨਾ ਕੀ ਨਿਕਲਿਆ ਹੁਣ ਫਿਰ ਖੜਜੋ ਨਾਲ ਜਾ ਕੇ ਸੋ ਇਹਨਾਂ ਗੱਲਾਂ 'ਚ ਕੱਖ ਨਾ ਨਿਕਲਿਆ ਤੇ ਨਾ ਨਿਕਲਣਾ ਇਹ ਸਾਰੇ ਪਤਾ ਨਹੀਂ ਕੋਈ ਸਟੰਟ ਹੁੰਦਾ ਪਤਾ ਨਹੀਂ ਕੀ ਹੁੰਦਾ ਪਤਾ ਨਹੀਂ ਕੀ ਕਹਾਣੀਆਂ ਨੇ ਕੋਈ ਪਤਾ ਨਹੀਂ ਲੱਗਦਾ ਇਕ ਵਾਰ ਜੱਕਦਮ ਰਾਇਣਾ ਬਣਾਇਆ ਕਰੋ ਕਿਸੇ ਪ੍ਰਕਾਰ ਦੀ ਜੱਕਦਮ ਰਾਇਆ ਬਣਾ ਲੰਨੇ ਆਂ ਹਾਂ ਅਸੀਂ ਉਹਦੇ ਨਾਲ ਆਂ ਅਸੀਂ ਇਹਦੇ ਨਾਲਾਂ ਚੱਕ ਜਾਾਂਗੇ ਦੱਬ ਦਿਆਂਗੇ ਮਾਰ ਦਾਂਗੇ ਵੜ ਦਿਆਂਗੇ ਟੁੱਕ ਦਿਆਂਗੇ ਅਦਾਂ ਬਣਾਇਆ ਕਰੋ ਥੋੜਾ ਜਿਹਾ ਰੁਕ ਜਾਇਆ ਕਰੋ ਬਹੁਤ ਗੱਲਾਂ ਨਿਕਲਣੀਆਂ ਹੁੰਦੀਆਂ ਵਿੱਚੋਂ بڑے ਰਾਜ ਹੁੰਦੇ ਨੇ ਵੱਲੇ ਪਰਦੇ ਹੁੰਦੇ ਨੇ ਬੜਾ ਕੁਝ ਖੁੱਲਦਾ ਸੋ ਆਈਏ ਫਿਰ ਆਪਾਂ ਮੁੱਦੇ ਤੇ ਮਾਰੀ ਮੋਟੀ ਸ਼ਰਮ ਕਰਨੀ ਚਾਹੀਦੀ ਹੈ ਸਾਡੇ ਲਾਂਤੀ ਚੈਨਲਾਂ ਵਾਲਿਆਂ ਨੂੰ ਕੌਲੀ ਜੱਟ মিডিਏ ਨੂੰ ਦਲਾਲਾਂ ਨੂੰ ਕਿ ਕਿੱਡਾ ਵੱਡਾ ਘਾਣ ਹੋ ਰਿਹਾ ਪੰਜਾਬ ਦਾ ਤੁਸੀਂ ਖਬਰ ਚਲਾਈ ਕੋਈ ਕਿਸੇ ਚੈਨਲ ਨੇ ਕਿਸੇ ਪੱਤਰਕਾਰ ਨੇ ਕਿਸੇ ਕਿਸੇ ਵੀ ਤਰ੍ਹਾਂ ਨੇ ਕੋਈ ਖਬਰ ਕਿਸੇ ਅਖਬਾਰ ਨੇ ਲਾਈ ਜੋ ਚਾਰਨ ਹੋ ਗਏ ਲੱਗਿਆ ਲਾ ਤੇਰੀ ਦੇ ਤੇਰੀ ਦੀ ਕੁੜੀ ਸਹੀ ਆ ਮੁੰਡਾ ਸਹੀ ਆ ਆ ਹੋ ਗਿਆ ਉਹ ਹੋ ਗਿਆ ਵੀਡੀਓ ਵਾਇਰਲ ਹੋ ਗਈ ਕੁੜੀ ਸਾਹਮਣੇ ਆ ਗਈ ਮੁੰਡਾ ਸਾਹਮਣੇ ਆ ਗਿਆ ਮੁੰਡਾ ਦਾ ਬਾਪੂ ਸਾਹਮਣੇ ਆ ਗਿਆ ਕੀ ਨਿਕਲਿਆ ਕੀ ਕੱਢ ਲਿਆ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ মিডিਆ ਵਾਲੋ ਪੰਜਾਬ ਨਾਲ ਖੜਨ ਦਾ ਮੌਕਾ ਬਾਈ ਠੋਡੀਆਂ ਆ ਤੁਸੀਂ ਇਧਰ ਤੁਰੇ ਫਿਰਦੇ ਹੋ ਤੁਸੀਂ ਵੀ ਇਧਰ ਤੁਰੇ ਫਿਰਦੇ ਹੋ ਤੁਹਿੰਦਾ ਤੁਰਿਆ ਹੋਇਆ ਜਾਣ ਕੇ ਕਿ ਲੋਕਾਂ ਨੂੰ ਵੀ ਇਧਰ ਲਾਈ ਫਿਰਦੇ ਆ ਅਸਲ ਦੇ ਵਿੱਚ ਜਿਹੜੀ ਮੰਜੀ ਠੋਕ ਰਿਹਾ ਦਿੱਲੀ ਵਾਲੇ ਪੰਜਾਬ ਦੀ ਮੰਜੀ ਪੀੜੀ ਸਭ ਕੁਝ ਹੀ ਠੋਕੀ ਤੁਰੇ ਜਾਂਦੇ ਆ ਆ ਦਿੱਲੀ ਵਾਲੇ ਤੇ ਭਵਾਂ ਤੋਂ ਨਾਲ ਹੱਥ ਠੋਕਾ ਬਣ ਕੇ ਸੋਨੂੰ ਠੋਕੂ ਲਈ ਤੁਰੇ ਜਾਂਦਾ ਐਡਾ ਵੱਡਾ ਨੁਕਸਾਨ ਭਵਾਂ ਤਮਾਨ ਕਰ ਰਿਹਾ ਪੰਜਾਬ ਦਾ ਤੁਸੀਂ ਯਾਦ ਰੱਖੋਗੇ ਜੇ ਨਾ ਤੁਸੀਂ ਪੱਬਾ ਮਾਰ ਕੇ ਰੋਏ ਤਾਂ ਸੋਨੂੰ ਦੇਦੇ ਆ ਪਾਜ ਗਏ ਹੁਣ ਇੱਥੇ ਆ ਜੁੜੀ ਜਾਂਦੇ ਆ ਪਤਾ ਨਹੀਂ ਲੱਖਾ ਕੁੜੀ ਦੀ ਗੱਲ ਕਰੂਗਾ ਹੁਣ ਤਾਂ ਜੁੜ ਜਊਂਗੇ ਤੁਸੀਂ ਦੁਹੇਨੀਆਂ ਗੱਲਾਂ ਸੁਣਨੀਆਂ ਸਵਾਦ ਲੈਣਾ ਬਹੁਤ ਜੁੜਦੇ ਹਾਂ ਜਦੋਂ ਮੁੱਦੇ ਦੀ ਗੱਲ ਆਏ ਉਦੋਂ ਕੋਈ ਜੁੜਦਾ ਹੀ ਨਹੀਂ ਉਦੋਂ ਕੋਈ ਸੁਣਦਾ ਹੀ ਨਹੀਂ ਪੰਜਾਬ ਦੇ ਲੋਕ ਕੋਏ ਛੋੜੇ ਕਾਫਲੇ ਲੁੱਟੇ ਜਾ ਰਹੇ ਆ ਛੋੜੀਆਂ ਨਸਲਾਂ ਤਬਾਹ ਕੀਤੀਆਂ ਜਾ ਰਹੀਆਂ ਉਹ ਅਸੀਂ ਕਿਉਂ ਕਲਪਦੇ ਆ ਸਾਡੇ ਅੰਦਰੋਂ ਤੜਫਦੇ ਆ ਅੰਦਰ ਤੜਫਾ ਹੈ ਅਸੀਂ ਅੰਦਰੋਂ ਰਹੀਦੇ ਰਹਨੇ ਆ ਤੜਫਦੇ ਰਹਨੇ ਆ ਕਲਪਦੇ ਰਹਨੇ ਆ ਬਿਲਕਦੇ ਰਹਨੇ ਨਾ ਵੀ ਪੰਜਾਬ ਨਾਲ ਹੋਈ ਕੀ ਜਾਂਦਾ ਆ ਪੰਜਾਬ ਦੇ ਮੁੱਦੇ ਤੇ ਆ ਉਹਦੀ ਬੰਦੇ ਘਟਰੇ ਸ਼ੁਰੂ ਹੋ ਜਾਣਗੇ ਤੁਹਾਨੂੰ ਚੰਗੀਆਂ ਗੱਲਾਂ ਮੁੱਦੇ ਦੀਆਂ ਗੱਲਾਂ ਪੰਜਾਬ ਦੀਆਂ ਗੱਲਾਂ ਹੱਕ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੁਣਨੀਆਂ ਤੁਹਾਨੂੰ ਚੰਗਾ ਲੱਗਦਾ ਕੋਲਪੀਜੇ ਵਾਲਾ ਦੇਖਣਾ ਸੁਣਨਾ ਤੁਹਾਨੂੰ ਚੰਗਾ ਲੱਗਦਾ ਜਿਹੜਾ ਬੀਬੀ ਜਿਹੜੀ ਆਹ ਹੁਣ ਆਪਣੀ ਸਾਹਮਣੇ ਆਈ ਆ